Welcome back, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। You are welcome. ਤੇ ਨਾਲ ਹੀ ਜਿਨ੍ਹਾਂ ਨੇ ਹਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਹੈ ਤੇ ਮੈਂ ਜਿਹੜੇ ਬਾਰੇ ਗੱਲ ਕਰਨ ਲੱਗਿਆ, ਸਭ ਤੋਂ ਵਧੀਆ ਤੇ ਮਤਲਬ ਸਿਰੇ ਦਾ ਟੌਪਿਕ ਹੈ ਜਿਹੜਾ ਅੱਜ ਤੱਕ ਆਪਾਂ ਲੈ ਕੇ ਨਹੀਂ ਆਂਦਾ ਸੀਗਾ, ਕਿ ਬੇਈਮਾਨ ਦੁਨੀਆ। ਦੁਨੀਆ ਜਿਹੜੀ ਆ ਇਹ ਕਿਸ ਕਿਸਮ ਦੀ ਆ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਬਸ ਉਹ ਬਾਹਲੀ ਵੱਡੀ ਨਹੀਂ ਵੀਡੀਓ, ਛੋਟੀ ਜਿਹੀ ਵੀਡੀਓ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਦੱਬ ਕੇ, ਨਾਲੇ ਲਾਈਕ ਕਰੀ ਚੱਲੋ। ਦੋਸਤੋ, ਕਿ ਦੁਨੀਆ ਦਾ ਦਸਤੂਰ ਹੈ ਲੱਤਾਂ ਖਿੱਚਣਾ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਅੱਜ ਕੱਲ੍ਹ ਦੀ ਜਿਹੜੀ ਦੁਨੀਆਦਾਰੀ ਹੈ ਇਹ ਬਹੁਤ ਬੇਈਮਾਨ ਹੈ, ਦੁਨੀਆਦਾਰੀ ਝੂਠੀ ਆ ਦੋਸਤੋ। ਇਹ ਜਦੋਂ ਤੁਹਾਡੇ ਤੋਂ ਕੋਈ ਗੱਲ ਕਹਾਉਣੀ ਆ ਜਾਂ ਤੁਹਾਨੂੰ ਝੂਠਾ ਸਾਬਤ ਕਰਨਾ, ਇਹ ਤੁਹਾਡੇ ਅੱਗੇ ਕੋਈ ਗੱਲ ਕਰਨਗੇ ਤੇ ਤੁਹਾਡੇ ਮੂੰਹੋਂ ਗੱਲ ਕਹਾਉਣਗੇ। ਇਹ ਦੁਨੀਆਦਾਰੀ ਦਾ ਦਸਤੂਰ ਹੈ। ਦੁਨੀਆਦਾਰੀ ਦੇ ਜਿਹੜੇ ਦੋਸਤ ਹੈ, ਯਾਰ ਮਿੱਤਰ ਹੈ, ਸਾਰੇ ਇਹ ਅੱਜ ਕੱਲ੍ਹ ਝੂਠੇ ਆ, ਕਿਉਂਕਿ ਝੂਠ ਦੀ ਬੁਨਿਆਦ ਤੇ ਖੜ੍ਹੇ ਆ। ਤੁਹਾਨੂੰ ਮੈਂ ਗੱਲ ਦੱਸ ਦਿੰਦਾ ਹੈਗਾ, ਜਦੋਂ ਤੁਹਾਨੂੰ ਝੂਠਾ ਸਾਬਤ ਕਰਨਾ ਕੋਈ ਜਾਂ ਤੁਹਾਡੀ ਪਦਵੀ ਜਾਂ ਕੋਈ ਅਹੁਦਾ, ਉਹਦੀ ਗਰਿਮਾ ਨੂੰ ਜਿਹੜੀ ਠੇਸ ਪਹੁੰਚਾਉਣੀ ਹੈ, ਤਾਂ ਤੁਹਾਡੇ ਆਪਦੇ ਜਿਹੜੇ ਨੇੜ ਦੇ ਹੋਣਗੇ ਸਭ ਤੋਂ ਪਹਿਲਾਂ ਉਹੀ ਇਹ ਕੰਮ ਕਰਨਗੇ। ਤੁਹਾਡੀ ਕੁਰਸੀ ਨੂੰ ਸਭ ਤੋਂ ਪਹਿਲਾਂ ਤੁਹਾਡੇ ਨੇੜ ਦੇ ਪੈਣਗੇ, ਦੂਜਿਆਂ ਕੋਲ ਦੇ ਆਉਣਾ ਤੁਹਾਡੀ ਕੁਰਸੀ ਕੋਲੇ ਬਹੁਤ ਦੂਰ ਦੀ ਗੱਲ ਹੁੰਦੀ ਹੈਗੀ। ਇਹ ਦੁਨੀਆਂਦਾਰੀ ਦਾ ਅਸੂਲ ਹੈ। ਤੁਹਾਨੂੰ ਮੈਂ ਗੱਲ ਦੱਸ ਦਿੰਦਾ ਹੈਗਾ ਵੀ ਲੱਤਾਂ ਖਿੱਚਣਾ ਦੁਨੀਆਂਦਾਰੀ ਦਾ ਮੇਨ ਕੰਮ ਹੈ। ਦੁਨੀਆ 'ਤੇ ਝੂਠ ਤੂਫਾਨ ਅੱਜ ਕੱਲ੍ਹ ਦੇ। ਜੇ ਮੰਨ ਲਓ ਵੀ ਆਪਾਂ ਕਿਸੇ ਨੇ ਕੋਈ ਨਵੀਂ ਚੀਜ਼ ਲਿਆਂਦੀ ਤਾਂ ਗੁਆਂਢੀ ਨੇ ਦੇਖ ਕੇ ਜਲਣਾ, ਠੀਕ ਹੈ। ਜੇ ਤੁਹਾਡੇ ਕੋਲੇ ਕੋਈ ਦੋ ਰੁਪਈਆ ਤਾਂ ਜਿਹੜਾ ਪਾਸੇ ਖੜ੍ਹਾ ਉਹਨੂੰ ਆਇਆ ਹੁੰਦਾ ਵੀ ਮੈਂ ਇਹਦੀ ਜੇਬ 'ਚੋਂ ਦਬਾ ਦਬ ਕੱਢ ਲਾਂ ਅਤੇ ਫੇਰ ਹੀ ਮੈਨੂੰ ਸਵਾਦ ਆਊਗਾ। ਇਹ ਦੁਨੀਆਂਦਾਰੀ ਦਾ ਅਸੂਲ ਹੈ। ਤਾਂ ਕਰਕੇ ਮੈਂ ਇਹ ਗੱਲ ਕਹਿੰਦਾ ਵੀ ਤਰਜੀਹ ਦਿੰਦਾ ਵੀ ਹਮੇਸ਼ਾ ਆਪਦੇ ਭੇਦ ਬੰਦੇ ਨੂੰ ਗੁੱਝੇ ਰੱਖਣੇ ਚਾਹੀਦੇ ਆ। ਦੋਸਤੋ, ਬੜੀ ਪੁਰਾਣੀ ਕਹਾਵਤ ਵੀ ਹੈ ਅਤੇ ਇਹ ਗੱਲ ਵੀ ਹੈ। ਤੁਹਾਨੂੰ ਪਤਾ ਕਿ ਕਹਿੰਦੇ ਵੀ ਇੱਕ ਵਾਰੀ ਕਹਿੰਦੇ ਵੀ ਕਿਸੇ ਰਾਜੇ ਨੇ ਕਿਹਾ ਵੀ ਦਸ ਬੰਦਿਆਂ ਨੂੰ ਵੀ ਤੁਸੀਂ ਭਾਈ ਖੂਹ 'ਚ ਉਤਰ ਜਾਓ ਅਤੇ ਬਾਹਰ ਨਿਕਲਣਾ ਬਿਨਾਂ ਪੌੜੀ ਤੋਂ। ਅਤੇ ਉਹ ਜਿਹੜੇ ਲੋਕ ਸੀਗੇ ਦਸ ਸਾਰੇ ਵੇ ਥੱਲੇ, ਉਹ ਮਤਲਬ ਖੂਹ 'ਚੋਂ ਉਤਰਨ ਵਾਸਤੇ ਆਪਦਾ ਆਪਦਾ ਜ਼ੋਰ ਲਾਈ ਗਏ। ਅਤੇ ਜਦੋਂ ਮਾੜਾ ਜਿਹਾ ਕਿਸੇ ਦਾ ਤਾਹਾਂ ਵਾਲੇ ਇੱਟ ਨੂੰ ਹੱਥ ਪਿਆ ਕਰਿਆ, ਤਾਹਾਂ ਵਾਲੀ ਪੌੜੀ ਨੂੰ ਹੱਥ ਪਿਆ ਕਰੇ, ਬਾਹਰ ਨਿਕਲਣ ਜੋਗਾ ਹੋਇਆ ਕਰੇ, ਜਿਹੜੇ ਦੂਜੇ ਸੀ ਉਹਨਾਂ ਨੂੰ ਐਂ ਲੱਗਾ ਕਰੇ ਵੀ ਇਹ ਤਾਂ ਨਿਕਲ ਗਿਆ ਬਈ, ਇਹ ਤਾਂ ਇਨਾਮ ਜਿੱਤ ਜੂਗਾ ਹੁਣ, ਅਤੇ ਉਹਨੂੰ ਫੜ ਕੇ ਲੱਤਾਂ ਤੋਂ ਥੱਲੇ ਵਿੱਚ ਹੀ ਫੇਰ ਖਿੱਚ ਲੈਂਦੇ ਸੀਗੇ। ਇਸ ਕਰਕੇ ਦੁਨੀਆ ਜਿਹੜੀ ਆ ਲੱਤਾਂ ਖਿੱਚੂਆਂ ਦੀ ਦੁਨੀਆ, ਇਹ ਭੈਣ ਕਢਾਵੀ ਦੁਨੀਆ ਤੋਂ ਬੰਦੇ ਨੂੰ ਹਮੇਸ਼ਾ ਮਤਲਬ ਆਪਦਾ ਕਿਨਾਰਾ ਕਰਨਾ ਚਾਹੀਦਾ, ਕਿਉਂਕਿ ਆਪਦੀ ਮਰਜ਼ੀ ਨਾਲ ਆਪਦੇ ਫੈਸਲੇ ਲੈਣੇ ਚਾਹੀਦੇ ਆ। ਬਥੇਰਿਆਂ ਨਾਲ ਦੁਨੀਆ ਨੇ ਧੋਖੇ ਕੀਤੇ ਆ। ਜੇ ਤੁਹਾਡੇ ਕੋਲ ਕੋਈ ਜ਼ਮੀਨ ਜਾਇਦਾਦ ਆ, ਉਹ ਜਿੰਨਾ ਚਿਰ ਸ਼ਰੀਕਾਂ ਨੂੰ ਜਾਂ ਦੁਨੀਆਂਦਾਰੀ ਨੂੰ ਐਂ ਵੀ ਇਹਦੇ ਯਾਰ ਵਿਕ ਜੇ ਨਾ ਫੇਰ ਗੱਲ ਆਵੇ ਸਵਾਦ, ਇਹ ਦਿਹਾੜੀਆਂ ਕਰੇ ਨਾ ਫੇਰ ਗੱਲ ਆਵੇ ਨਜ਼ਾਰਾ। ਇਹ ਆ ਗੱਲ। ਚਾਚੇ ਤਾਏ ਭੈਣ ਭਰਾ ਕੋਈ ਰਿਸ਼ਤੇ ਨਾਤੇ ਨਹੀਂ, ਸਾਰੇ ਆਪਦੇ ਆਪਦੇ ਆ ਬਈ। ਤੁਹਾਨੂੰ ਮੈਂ ਗੱਲ ਦੱਸ ਦਿੰਦਾ ਕਿ ਤਾਂ ਕਰਕੇ ਮੈਂ ਤੁਹਾਨੂੰ ਦੁਨੀਆਂਦਾਰੀ ਬਾਰੇ 'ਚ ਵੀਡੀਓ ਪਾਈ ਆ। ਇਹ ਗੱਲ ਹੋਰ ਹੈ, ਦੁਨੀਆਂਦਾਰੀ ਝੂਠੀ ਆ ਦੋਸਤੋ, ਕਿ ਕਿ ਜੇ ਤੁਸੀਂ ਕਿਸੇ ਨੂੰ ਪੈਸਾ ਦੇਤਾ ਉਹ ਤੁਹਾਨੂੰ ਵਾਪਸ ਨਹੀਂ ਕਰਦਾ ਗਾ, ਅਤੇ ਮੁੜ ਕੇ ਯੱਬੀ ਜਾਓ, ਉਹਦੀਆਂ ਮਿੰਨਤਾਂ ਕੱਢੀ, ਉਹ ਭੈਣ ਕਢਾਵੇ। ਲੋਕ ਇਹੋ ਜਿਹੇ ਆ।
ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਜਿਹਦਾ ਜਿਹੜਾ ਬੰਦਾ ਪੈਸਾ ਲੈਂਦਾ ਉਹ 'ਚੋਂ ਮੋੜਨ ਦੀ ਸਮਰੱਥਾ ਬਹੁਤ ਘੱਟ ਹੁੰਦੀ ਹੈ ਤੇ ਬਹੁਤ ਘੱਟ ਚੰਗੇ ਬੰਦੇ ਹੁੰਦੇ ਜਿਹੜੇ ਪੈਸੇ ਨੂੰ ਵਾਪਸ ਕਰ ਦਿੰਦੇ ਹੈਗੇ। ਇਸ ਕਰਕੇ ਦੁਨੀਆਂਦਾਰੀ ਝੂਠੀ ਹੈ ਤੋਂ ਬਚਣਾ ਚਾਹੀਦਾ। ਭੈਣ ਘੜਾ ਵੀ ਦੁਨੀਆਂਦਾਰੀ ਇਹੋ ਜਿਹੀ ਆ। ਜੇ ਕਿਸੇ ਨਾਲ ਕਿ ਦੁਨੀਆ ਦੇ ਵਿੱਚ ਕਿਸੇ ਨੇ ਧੋਖਾ ਕੀਤਾ ਹੈ, ਸੱਜਣ ਮਿੱਤਰ ਨੇ ਜਾਂ ਹੋਰ ਆ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਪਰ ਝੂਠੀ ਦੁਨੀਆ ਦੇ ਕੌੜੇ ਸੱਚ ਤੋਂ ਜ਼ਰੂਰ ਬਚਣਾ ਚਾਹੀਦਾ। Thank you, channel ਨੂੰ ਸਬਸਕ੍ਰਾਈਬ ਕਰ ਦਿਓ।